ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਜੋ ਅੱਜ ਦੀ ਪ੍ਰਾਪਰਟੀ ਤੁਹਾਡੇ ਵਾਸਤੇ, ਭੈਣ ਭਰਾਵਾਂ ਵਾਸਤੇ ਲੈ ਕੇ ਆਏ ਆ ਜੀ, 13.5 ਕਿੱਲੇ ਦਾ ਚੱਕ ਹੈ ਜੀ ਇਹ। ਝੋਨਾ ਵਿੱਚ ਲੱਗਿਆ ਜੀ, ਆਹ ਵੱਡਾ ਬੂਟਾ ਸਾਹਮਣੇ ਵਾਲਾ ਬਾਹਰ ਹੈ ਜੀ, ਇਕੱਠਾ ਟੱਕ ਹੈ ਜੀ। ਪਾਣੀ ਦਾ ਲੈਵਲ ਸੀ 35-40 ਫੁੱਟ ਤੇ ਪਾਣੀ ਹੈ ਜੀ ਇਹ। ਬਹੁਤ ਵਧੀਆ ਸੌਦਾ ਹੈ ਜੀ ਇਹ, ਬੂਟੇ ਔਰ ਫਸਲ ਵਾਸਤੇ ਬਹੁਤ ਵਧੀਆ ਹੈ ਜੀ।
ਮਾਸੜ ਨੂੰ ਕਿਹਾ ਰੋਡ ਤੇ ਫੋਨ ਕਰ ਲੈ, ਕਹਿੰਦਾ ਇਹ ਵੀ ਬੰਦਾ ਨਾਲੇ ਰੱਖਣਾ। ਮੈਨੂੰ ਭੈਣ ਤੋਂ ਗੁੱਸਾ ਚੜ ਗਿਆ ਫਿਰ।
ਆ ਨਾਲ ਲਿੰਕ ਗੋਰੀ ਲੱਗ ਰਹੀ ਹੈ ਜੀ ਕੱਚੀ, ਅੱਧਾ ਕਿਲੋਮੀਟਰ ਦੀ ਕੱਚਾ ਰਸਤਾ ਆਉਣਾ ਜੀ, ਬਾਕੀ ਲਿੰਕ ਰੋਡ ਆ ਜਾਊਗਾ ਜੀ। ਰੋਪੜ ਤੋਂ ਨਵਾਂਸ਼ਹਿਰ ਮੈਨ ਰੋਡ ਤੋਂ ਜੀ 6 ਕਿਲੋਮੀਟਰ ਅੰਦਰ ਆ ਕੇ ਹੈ ਜੀ। ਆ ਵੱਡਾ ਬੂਟਾ ਸਾਰਾ ਵਿੱਚ ਹੈ ਜੀ ਇਹ। ਮਕਾਨ ਬਣਿਆ ਹੋਇਆ ਜੀ ਵਿੱਚ। ਆ ਵੱਡਾ ਬੂਟਾ ਜੇ ਸਾਹਮਣੇ ਤੱਕ ਦਿਖਦਾ, ਉੱਥੇ ਤੱਕ ਆਪਣੀ ਲਾਸਟ ਹੈ ਜੀ ਇਹ। ਆ ਗੋਰੀ ਆ ਰਹੀ ਹੈ ਜੀ ਇੱਧਰੋਂ ਜੀ, ਕੱਚੀ ਹੈ ਜੀ ਇਹ। ਤਿੰਨ ਮੋਟਰਾਂ ਜੀ ਵਿੱਚ, ਤਿੰਨ ਬੋਰ ਹੋਏ ਵੇ ਜੀ। ਇੱਕ 7.5 ਦੀ ਮੋਟਰ ਹੈ ਜੀ, ਇੱਕ 'ਚ ਤਿੰਨ ਤਿੰਨ ਦੀ ਮੋਟਰ ਹੈ ਜੀ, ਇੱਕ ਬੋਰ ਵੈਸੇ ਹੋਇਆ ਵਾ ਜੀ ਇਹਦਾ। ਤਹਿਸੀਲ balachaur, ਡਿਸਟ੍ਰਿਕਟ ਨਵਾਂਸ਼ਹਿਰ ਜੀ। ਪਾਣੀ ਦੀ ਕੋਈ ਬਹੁਤੀ ਮਾਰ ਨਹੀਂ ਹੈਗੀ ਜੀ ਇੱਥੇ। ਜੋ ਪ੍ਰਾਪਰਟੀ ਦੀ demand ਹੈ ਜੀ 35 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਜੀ। ਬੈਠ ਕੇ ਸੌਦਾ ਥੋੜ੍ਹਾ ਬਹੁਤ ਥੱਲੇ ਹੋ ਜਾਊਗਾ ਜੀ। 13.5 ਕਿੱਲੇ ਹੈ ਜੀ, ਵੱਡੀ ਤਾਰ ਕੋਈ ਨਹੀਂ ਵਿੱਚ ਹੈਗੀ ਜੀ। ਜਿਹੜਾ ਇਹਨੂੰ ਰਸਤਾ ਕਿਲੋਮੀਟਰ, ਅੱਧਾ ਕਿਲੋਮੀਟਰ ਦਾ ਕੱਚੀ ਗੋਰੀ ਆਣੀ ਜੀ, ਬਾਕੀ 4-5 ਕਿਲੋਮੀਟਰ ਦਾ ਪੱਕੀ ਲਿੰਕ ਰੋਡ ਆਉਂਗੀ ਜੀ। ਮੈਨ ਰੋਡ ਤੋਂ ਸਿਰਫ 5 ਕਿਲੋਮੀਟਰ ਅੰਦਰ ਆ ਕੇ ਹੈ ਜੀ ਇਹ। ਕਿਸੇ ਭੈਣ ਭਰਾ ਨੇ ਸੌਦਾ ਲੈਣਾ ਹੋਵੇ ਤਾਂ ਮੇਰੇ ਨੰਬਰ 'ਤੇ ਸੰਪਰਕ ਕਰ ਸਕਦਾ ਜੀ, 9781418482, 8264673376 ਜੀ। 2-2.5 ਸਾਲ ਦਾ ਬੂਟਾ ਵਿੱਚ ਖੜ੍ਹਾ ਜੀ। ਮੇਰੇ ਵੱਲੋਂ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ ਜੀ।